ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ
ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ।
ਮੋਬਾਈਲ ਨੰਬਰ ਆਪਣਾ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਸਤਾਨਵੇਂ ਤਿੰਨ ਸੌ ਪੰਜ।
ਜਿਹੜੀ ਆਪਾਂ ਵੱਡੀ ਵੈੜ ਦੇਖੀ ਨੇ ਐਚ ਐਫ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਦੂਜਾ ਸੂਆ। ਬੱਚਾ ਇਹਨੇ ਕੀ ਇਹਦਾ?
ਬੱਚਾ ਬੱਸਾ ਵੀਰੇ।
ਬੱਚਾ ਆ ਗਿਆ ਕ੍ਰਾਸ ਬਰੀਡ ਚ।
ਹਾਂਜੀ।
ਜੇ ਰੋਕਿਆ ਜਮਾ?
ਜੇਰ ਦੀ ਓਕੇ ਵੀਰੇ, ਵੀਡੀਓ ਵਗੈਰਾ ਸਭ ਕੁਛ ਹੈਗੀ ਆਪਣੇ ਕੋਲੇ।
ਠੀਕ ਹੈ। ਤੇ ਦੁੱਧ ਪਿਛਲੇ ਵਾਰ ਦਾ ਪਤਾ ਕੁਛ ਕਿੰਨਾ ਕੁ ਪਾਇਆ?
ਦੁੱਧ ਵੀਰੇ ਪਿਛਲੇ ਪਹਿਲੇ ਸੂਏ ਦਾ ਮਾਲਕ ਹੁੰਦਾ ਤੀਹ ਕਿਲੋ ਦੁੱਧ ਦਿੱਤਾ ਹੋਇਆ ਬੱਸੀ ਦਾ।
ਤੀਹ ਕਿਲੋ ਦੁੱਧ।
ਹਾਂ।
ਤੇ ਬਾਕੀ ਜੇਰ ਜੂ ਰੋਕਿਆ, ਬੱਚਾ ਇਹਨੇ ਮੇਲ ਕਾਫ ਦੇਤਾ।
ਜੇਰ ਦੀ ਓਕੇ ਆ, ਥਣ ਤੱਪੀ ਦੇ ਓਕੇ ਆ ਵੀਰੇ, ਠੰਡੀ ਸੀਲ ਆ।
ਚੁਆਈ ਆਪਾਂ ਕਿੰਨੀ ਕੁ ਕਰ ਲਈ ਬੋਲਾ ਇਹਦਾ?
ਚਵਾਈ ਆਪਾਂ ਤਾਂ ਵੀਰੇ ਸੱਤ ਅੱਠ ਕਿਲੋ ਬੋਲਾ ਚੋਇਆ।
ਸੱਤ ਅੱਠ ਕਿਲੋ ਬੋਲਾ ਚੋਇਆ ਇਹਦਾ।
ਹਾਂ ਹਾਂ ਹਾਂ।
ਤੇ ਬਾਕੀ ਬੱਚਾ ਵਗੈਰਾ ਲਗਾਤਾ ਹਨਾ। ਅੰਦਾਜ਼ਾ ਲਾ ਸਕੇ ਗਰਮੀ ਦੇ ਹਿਸਾਬ ਨਾਲ ਐਤਕੀ ਕਿੰਨਾ ਕੁ ਅੰਦਾਜ਼ਾ ਲਾ ਸਕਦਾ ਦੁੱਧ?
ਜੇ ਦੇਖਣ ਨੂੰ ਬੈਠ ਹਿਸਾਬ ਨਾਲ ਜਾਂ ਚਾਹੇ ਪੈਂਤੀ ਕਿਲੋ ਕਹੇ, ਚਾਲੀ ਕਿਲੋ ਕਹੇ, ਆਪਾਂ ਤੀਹ ਕਿਲੋ ਕਹਿ ਕੇ ਬੈਠ ਦੇ ਦਾਂਗੇ।
ਵੀ ਤੀਹ ਕਿਲੋ ਦੁੱਧ ਪਾ ਦੂਗੀ।
ਹਾਂ, ਦੇਖ ਦੇਖਣ ਨੂੰ ਦੱਸਦੀ ਹੈ ਬੈਠ ਤੀਹ ਕਿਲੋ ਵਾਲੀ ਆ।
ਬਾਕੀ ਰਾਜੀ ਪਲੀ ਪੁਲੀ ਬਹੁਤ ਆ ਹਨਾ।
ਜਾਨ ਜਿੰਦ ਜਾਨ ਬਥੇਰੀ ਆ ਵੀਰੇ। ਹਾਂ,
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਰਾਜੀ ਬਹੁਤ ਪਲੀ ਪੁਲੀ ਵੀ ਬਹਿੜਾ, ਦੂਜਾ ਸੂਆ ਜਿਹਨਾਂ ਨੂੰ ਸੂਈ ਆ। ਸੋ ਬਾਕੀ ਪਿੱਠ ਪੁੱਠ ਦੀ ਬਣਤਰ, ਚੜਾਈ ਵਗੈਰਾ ਦੇਖ ਸਕਦੇ ਹੋ ਤੇ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਚਵਾਈ ਅੱਠ ਕੁ ਕਿਲੋ ਬੋਲਾ ਇਹਦਾ ਚੋਇਆ ਵਾਗਾ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਬੋਦੀ ਵਾਲੀ ਬਹਿੜਾ ਪਿਓਰ ਐਚ ਐਫ ਦੀ। ਤੇ ਬਾਕੀ ਲੇਵਾ ਤੁਹਾਡੇ ਸਾਹਮਣੇ ਹੈ, ਸਾਫ ਸੁਥਰਾ ਚੰਗਾ ਸੋਹਣਾ। ਤੇ ਬਾਕੀ ਪਲੀ ਪੁਲੀ ਬਹੁਤ ਜ਼ਿਆਦੇ ਆ, ਤੀਹ ਲੀਟਰ ਦੁੱਧ ਇਹਨੂੰ ਕੋਈ ਮਾਇਨੇ ਨਹੀਂ ਕਰਦਾ। ਤੇ ਬਾਕੀ ਹਵਾਨੇ ਦੇ ਨਾੜਾਂ ਵਗੈਰਾ ਦੇਖੋ, ਸੋਹਣੀਆਂ ਸਾਫ ਸੁਥਰੀਆਂ, ਮਿਲਕ ਵੇਨ ਚੰਗੀ ਸੋਹਣੀ ਦਿਖਾਈ ਦੇਈ ਜਾਂਦੀ ਹੈ। ਤੇ ਸੂਈ ਸਵਾਈ ਹੈ ਜਮਾ, ਧਾਰ ਵਾਲੇ ਪੱਖ ਤੋਂ ਵੀ ਓਕੇ ਆ। ਤੇ ਦੂਜੇ ਪਾਸੇ ਮਿਲਕ ਵੇਨ ਦੇਖ ਸਕਦੇ ਹੋ, ਪੂਰੀ ਚੰਗੀ ਮਿਲਕ ਵੇਨ ਤੇ ਸਾਫ ਸੁਥਰੇ ਥਾਣਾ ਵਨ।
ਕੱਦ ਬੈਠ ਦਾ ਅੰਦਾਜ਼ਾ ਕਰਾ ਵੀ ਇੱਧਰ ਖੜਾ ਦੇਖਦਾ ਨਹੀਂ ਕਰਨਾ।
ਬਾਕੀ ਵੱਡੀ ਬਹੁਤ ਆ, ਜਿੰਦ ਜਾਨ ਬਹੁਤ ਆ ਹਨਾ। ਤੇ ਭਾਅ ਭੰਤ ਦਾ ਕੀ ਹੋਊਗਾ?
ਭਾਅ ਬੰਦਾ ਵੀਰੇ ਫੋਨ ਤੇ ਕਰਾਂਗੇ, ਮੁੱਲ ਜਮਾ ਜਾਇਜ਼ ਹੋਊਗਾ। ਕੋਈ ਵੀਰ ਵੱਡੀ ਬੈਠ ਦੇ ਕੇ ਡਰੇਗਾ ਨਹੀਂ, ਬਾਹਲਾ ਭਾਅ ਕਰਾਂਗੇ।
ਜਾਇਜ਼ ਹੋਊਗਾ ਜਮਾ।
ਜਾਇਜ਼ ਉਹ ਲੋਕਾਂ ਵਾਲਾ ਕੰਮ ਨਹੀਂ ਹੋਊਗਾ ਕਿ ਕੋਈ ਵੱਡਾ ਭਾਅ ਕਰਦਾ ਹੈ।
ਤੇ ਨੰਬਰ ਬੋਲੀ ਆਪਣਾ।
ਨੰਬਰ ਆਪਣਾ ਵੀਰੇ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ। ਧਾਰਾਂ ਮਾਰ ਕੇ ਤੁਹਾਨੂੰ
ਧਾਰਾ ਮਾਰ ਦੇ ਜੀ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਸਾਫ ਸੁਥਰੇ ਮੋਟਾ ਮੋਟਾ ਚੋਣਾ ਤੇ ਮਗਰ ਥਣੇ ਵੀ ਧਾਰ।
ਇਹਦਾ ਦੁਪਹਿਰ ਦਾ ਟਾਈਮ ਅੱਠ ਵਜੇ ਕੁਛ ਹੋਰ ਹੀ ਹੋ ਜਾਣਾ।
ਠੀਕ ਹੈ, ਧਾਰਾ ਧੂਰ ਵਾਲੇ ਪਾਸੇ ਬੇਫਿਕਰ ਹੋ ਜੇ ਬੰਦਾ ਜਮਾ ਹਨਾ।
ਹਾਂ, ਜਮਾ ਕੋਈ ਨਾੜ ਗਾਂਢ ਕੁਝ ਨਹੀਂ ਵੀਰੇ, ਸਾਫ ਸੁਥਰੀ ਆ।
ਠੀਕ ਹੈ। ਸੋ ਚਵਾਈ ਦੀ ਪੂਰੀ ਇੱਕ ਨੰਬਰ, ਬਸ ਠੀਕ ਆ, ਓਕੇ। ਸੋ ਵੀਰੋ ਧਾਰਾ ਮਾਰ ਕੇ ਦਿਖਾ, ਜੇ ਕਿਸੇ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੇਂ।